ਹਾਲ ਇਹ ਬਣ ਗਿਆ ਵੀ ਰਾਮ ਨਾਮ ਕੀ ਲੂਟ ਹੈ, ਲੁੱਟ ਸਕੇ ਤਾਂ ਲੂਟ।
ਹੂੰ
ਆਹ ਮੋਬਾਈਲਾਂ ਵਾਲਾ ਜੀ ਜਿਹੜਾ ਦੁਕਾਨ ਵਾਲਾ ਏਕੜ 'ਚ ਕੋਠੀ ਪਾ ਰਿਹਾ, ਆ ਜੀ ਪੰਨੂ ਪਟਿਆਲੇ ਕੋਠੀ ਪਾ ਰਿਹਾ, ਘਰਾਚੋਂ ਵਾਲੇ ਉੱਥੇ ਕੋਠੀਆਂ ਪਾ ਰਹੇ ਨੇ, ਬੀਬੀ ਮਾਣੂਕੇ ਨੇ ਐਂ ਕੀਤਾ। ਜਦੋਂ ਦਿੱਲੀ ਜਾਂਦੇ ਸੀ ਉਦੋਂ ਕਹਿੰਦੇ ਪੰਜਾਬ 'ਚ ਆਹ ਕੁਛ ਹੋ ਰਿਹਾ।
ਹੂੰ
ਪਤਾ ਕੀ ਕਹਿੰਦੇ, ਚਾਹੇ ਫੋਨ ਕਰਕੇ ਪੁੱਛ ਲਓ ਕਿਸੇ ਨੂੰ, ਕਿਹਨੇ ਫੋਨ ਕਰਨਾ ਜੀ, ਕਿਹਨੂੰ ਪੁੱਛਣਾ।
ਹੂੰ
ਮਤਲਬ ਜਦੋਂ ਪੰਜਾਬ ਆਉਂਦੇ ਨੇ ਉਦੋਂ ਕਹਿੰਦੇ ਨੇ ਦਿੱਲੀ ਮਾਡਲ ਲਾਗੂ ਕਰਨਾ।
ਜੀ।
ਸ਼ੁਰੂ ਸ਼ੁਰੂ 'ਚ ਰਿਸ਼ਵਤਖੋਰੀ ਦੀ ਗੱਲ ਤੁਸੀਂ ਆਪਦਾ ਫੜਿਆ ਨਾ ਡਾਕਟਰ ਸਿੰਗਲਾ, ਕੀ ਬਣਿਆ ਉਹਦੇ ਕੇਸ ਦਾ?
ਜੀ, ਡਾਕਟਰ ਸਿੰਗਲਾ ਮਾਨਸਾ। ਜਿਨ੍ਹਾਂ ਦੀਆਂ Bhagwant Mann ਇਹ ਵੀ ਕਹਿੰਦੇ ਸੀ ਕਿ ਵੀਡੀਓ ਤੱਕ ਪਈਆਂ ਨੇ।
ਹਾਂ, ਮੇਰੇ ਸਾਹਮਣੇ ਨੇ, ਵੀਡੀਓ ਨੂੰ ਚਲਾਣੇ ਨਹੀਂ ਪੇਸ਼ ਕੀਤਾ ਅਜੇ ਤੱਕ। ਸਰਾਰੀ ਦੇ ਮਸਲੇ ਦਾ ਕੀ ਬਣਿਆ ਜੀ? ਮਾਲ ਅਫਸਰਾਂ ਨੂੰ ਫੜਨ ਲੱਗਿਆ ਸੀ, ਇਕੱਠੇ ਹੋ ਗਏ, ਮੁੜ ਕੇ ਬੰਦ ਕਰਤਾ। ਆਈਏਐਸ ਅਫਸਰ ਉਹ ਨੀਲਮਾ ਸੀ, ਉਹ ਮੋਹਾਲੀ ਘਟਾਲੇ ਦੇ ਵਿੱਚ ਸੀ, ਉਹਦਾ ਕੀ ਕੀਤਾ ਜੀ? ਕਿੰਨੇ ਅਫਸਰ ਸੀ ਅਮਰੂਦਾਂ ਦੇ ਘਟਾਲੇ 'ਚ, ਉਹਨਾਂ ਨੂੰ ਪਤਾ ਵੀ ਆਹ ਜ਼ਮੀਨ ਅਕਵਾਇਰ ਕਰਨੀ ਆ, ਠੇਕੇ ਤੇ ਲੈ ਲਈ ਜੱਟਾਂ ਤੋਂ, ਕਾਗਜ਼ਾਂ 'ਚ ਅਮਰੂਦ ਦਿਖਾਤੇ ਆਪਦੇ ਜਾਂ ਲਾ ਤੇ ਬੂਟੇ ਜੇ, ਉਹਨੇ ਲੱਗ ਵੀ ਨਹੀਂ ਸਕਦੇ, ਮੁਆਵਜ਼ੇ ਲੈ ਗਏ, ਉਹਨਾਂ ਦੀ ਕੋਈ ਕਾਰਵਾਈ ਨਹੀਂ।
ਜੀ।
ਉਹਨਾਂ ਨੂੰ ਕਹਿਤਾ ਵੀ ਤੁਸੀਂ ਮੁੜ ਕੇ। ਜਦੋਂ ਇਹ ਪਤਾ ਲੱਗ ਗਿਆ ਵੀ ਹਾਲ ਇਹ ਬਣ ਗਿਆ ਵੀ ਰਾਮ ਨਾਮ ਕੀ ਲੂਟ ਹੈ, ਲੁੱਟ ਸਕੇ ਤਾਂ ਲੂਟ। ਆਹ ਮੋਬਾਈਲਾਂ ਵਾਲਾ ਜੀ ਜਿਹੜਾ ਦੁਕਾਨ ਵਾਲਾ ਏਕੜ 'ਚ ਕੋਠੀ ਪਾ ਰਿਹਾ, ਆ ਜੀ ਪੰਨੂ ਪਟਿਆਲੇ ਕੋਠੀ ਪਾ ਰਿਹਾ, ਘਰਾਚੋਂ ਵਾਲੇ ਉੱਥੇ ਕੋਠੀਆਂ ਪਾ ਰਹੇ ਨੇ, ਬੀਬੀ ਮਾਣੂਕੇ ਨੇ ਐਂ ਕੀਤਾ। ਚਲੋ ਨਾਂ ਲੈਣ ਦੀ ਤਾਂ ਕੋਈ ਗੱਲ ਨਹੀਂ, ਸਾਰੇ ਲੁੱਟ ਟੁੱਟ ਕੇ ਪੈ ਗਏ।
ਯਾਨੀ ਕਿ ਆਪ ਵੀ ਲੁੱਟਣ ਹੀ ਲੱਗ ਗਏ।
ਦੇਖੋ ਇਹ ਤਾਂ ਜਦੋਂ ਸਾਹਮਣੇ ਆਉਣਗੀਆਂ ਜੀ ਗੱਲਾਂ ਉਦੋਂ ਪਤਾ ਲੱਗੂ। ਹੁਣ ਆ ਕੇ ਉਦੋਂ ਆਹ ਨੰਬਰ ਜੀ, ਆਹ ਫਲਾਨਾ ਜੀ, ਮੁੜ ਕੇ ਕੋਈ ਗੱਲ ਹੋਈ ਆ? ਹੁਣ ਜਦੋਂ ਦਿੱਲੀ ਦਾ ਕਿਲ੍ਹਾ ਢਹਿ ਗਿਆ, ਜਦੋਂ ਪੰਜਾਬ ਹਿੱਲਣ ਲੱਗ ਗਿਆ, ਹੁਣ 3 ਸਾਲ ਬਾਅਦ ਕਹਿੰਦਾ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਜੇ ਭ੍ਰਿਸ਼ਟਾਚਾਰ ਹੋ ਗਿਆ, 3 ਸਾਲ ਕੀ ਕੀਤਾ ਜੀ?
ਜੀ,
ਸੋ ਥੁੱਕੀ ਵੜੇ ਪਕਾਉਣ ਵਾਲੀ ਗੱਲ ਆ। ਮਤਲਬ ਇਹਨਾਂ ਦਾ ਤਾਂ ਕਈ ਵਾਰ ਮੈਨੂੰ ਹਾਲ ਇਹ ਲੱਗਦਾ, ਸੁਧਰੇ ਤਾਂ ਹਾਲੇ ਅਕਾਲੀ ਵੀ ਨਹੀਂ ਸੁਧਰੇ। ਅਕਾਲੀ ਤਾਂ ਚਲੋ ਹੋਰ ਪੁੱਠੇ ਪੰਗਿਆਂ 'ਚ ਪੈ ਗਏ, ਜ਼ਿਆਦਾ ਉਲਝ ਗਏ। ਕਾਂਗਰਸੀ ਵੀ ਕੋਈ ਸੁਧਰਨ ਨੂੰ ਤਿਆਰ ਨਹੀਂ ਕੋਈ ਏਜੰਡੇ ਦੀ ਸਿਆਸਤ, ਮੁੱਦੇ ਦੀ ਸਿਆਸਤ, ਕੋਈ ਇਹੋ ਜਿਹੀ ਗੱਲ ਕਰਨ ਨੂੰ ਤਿਆਰ ਨਹੀਂ।
ਜੀ।
ਮਤਲਬ ਇਹਨਾਂ ਦੇ ਬੰਦੇ ਆ ਜਿਹੜੇ ਉਹ ਇਸ ਹੱਦ ਤੱਕ ਮਤਲਬ ਲੁੱਟ ਸ਼ੁਰੂ ਕਰਤੇ, ਹਾਹਾਕਾਰ ਮੱਚ ਗਈ। ਜਿਵੇਂ ਕਹਿੰਦੇ ਆ ਸ਼ਰਾਬ ਦਾ ਦਰਿਆ ਵਗ ਗਿਆ, ਨਸ਼ਿਆਂ ਦਾ, ਮਤਲਬ ਭ੍ਰਿਸ਼ਟਾਚਾਰ ਦਾ ਦਰਿਆ ਵਗ ਰਿਹਾ। ਹੁਣ
ਜਿਹੜਾ ਤੁਸੀਂ ਦਿੱਲੀ ਵਾਲਾ ਕਿਲ੍ਹਾ ਕਹਿੰਦੇ ਹੋ ਮਾਲੀ ਜੀ, ਢਹਿ ਗਿਆ ਇਹਨਾਂ ਦਾ, ਉਹ ਦਿੱਲੀ ਵਾਲੇ ਕਿਲ੍ਹੇ ਦੇ ਆਧਾਰ ਤੇ ਹੀ ਪੰਜਾਬ 'ਚ ਇਹਨਾਂ ਨੇ ਕਿਲ੍ਹਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਕਿਲ੍ਹੇ ਦਾ ਰਾਜਾ ਕਹਿੰਦੇ ਨੇ ਵੀ ਪੰਜਾਬ ਦਾ ਕਿਲ੍ਹਾ ਜਿਹੜਾ ਇਹਨੂੰ ਚਲਾਉਂਦਾ ਜਾਂ ਇਸ ਸਰਕਾਰ ਨੂੰ ਚਲਾਉਂਦਾ, ਤੇ ਹੁਣ ਇੱਥੇ ਪੂਰੀ ਚੰਗੀ ਤਰ੍ਹਾਂ ਕਹਿੰਦੇ ਆਉਣ ਦੀ ਤਿਆਰੀ ਆ ਉਹਦੀ, ਵੀ ਪੰਜਾਬ 'ਚ ਪੈਰ ਲਾਉਣ ਦੀ ਕੋਸ਼ਿਸ਼ ਕਰ ਰਿਹਾ।
ਨਹੀਂ ਦੇਖੋ, ਉਹ ਜਦੋਂ ਇਹ ਨਾ ਇੱਕ ਚਲਾਕੀ ਬਹੁਤ ਕਰਦੇ ਸੀ। ਜਦੋਂ ਦਿੱਲੀ ਜਾਂਦੇ ਸੀ ਉਦੋਂ ਕਹਿੰਦੇ ਪੰਜਾਬ 'ਚ ਆਹ ਕੁਛ ਹੋ ਰਿਹਾ। ਪਤਾ ਕੀ ਕਹਿੰਦੇ, ਚਾਹੇ ਫੋਨ ਕਰਕੇ ਪੁੱਛ ਲਓ ਕਿਸੇ ਨੂੰ, ਕਿਹਨੇ ਫੋਨ ਕਰਨਾ ਜੀ, ਕਿਹਨੂੰ ਪੁੱਛਣਾ। ਮਤਲਬ ਜਦੋਂ ਪੰਜਾਬ ਆਉਂਦੇ ਨੇ ਉਦੋਂ ਕਹਿੰਦੇ ਨੇ ਦਿੱਲੀ ਮਾਡਲ ਲਾਗੂ ਕਰਨਾ।
ਜੀ।
ਸਿੱਖਿਆ ਮੰਤਰੀ ਹਾਰ ਗਿਆ ਜਿਹੜਾ ਕਹਿੰਦੇ ਸੀ ਮਤਲਬ ਇਹ ਆ, ਸਿਹਤ ਮੰਤਰੀ ਹਾਰ ਗਿਆ ਜਿਹੜੇ ਕਹਿੰਦੇ ਮੁਹੱਲਾ ਕਲੀਨਿਕ ਵਾਲੀ ਗੱਲ ਸਾਰੀ, ਤੁਹਾਡਾ ਕੇਜਰੀਵਾਲ ਹਾਰ ਗਿਆ ਸਵਾਲ ਇਹ ਨਹੀਂ ਵੀ ਕਿੰਨੀਆਂ ਕੁ ਵੋਟਾਂ ਤੇ ਹਾਰੇ ਨੇ, ਸਵਾਲ ਇਹ ਹੈ ਵੀ ਜਿਹੜੇ 40-40 ਹਜ਼ਾਰ ਤੇ ਜਿੱਤੇ ਸੀ, ਜੇ ਉਹ ਅੱਜ 800 ਵੋਟ ਤੇ ਹਾਰ ਗਿਆ, ਤੁਸੀਂ ਦੇਖੋ 41,000 ਘਟੀਆਂ ਨਾ ਵੋਟਾਂ, ਜੇ ਉਸ ਤਰ੍ਹਾਂ ਤੁਸੀਂ ਮਾਰਜਨ ਦੇਖੋ ਸਾਰੇ ਕਾਸੇ ਦਾ।
ਮੁਹੱਲਾ ਕਲੀਨਿਕ ਵਾਲੀ। ਜੀ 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 ਜੀ
ਹੁਣ ਉੱਥੇ bhagwant mann ਇਹ ਕਹਿਆ ਆ, ਦਿੱਲੀ ਤੋਂ ਸਿੱਖਿਆ ਲੈ ਕੇ, ਮਾਡਲ ਨਹੀਂ ਮੰਨ ਕੇ ਮਾਡਲ ਫੇਲ ਹੋ ਗਿਆ, ਉਹ ਤੋਂ ਸਿੱਖਿਆ ਲੈ ਕੇ ਹੁਣ ਅਸੀਂ ਪੰਜਾਬ ਮਾਡਲ ਉਸਾਰਾਂਗੇ। ਪੰਜਾਬ ਮਾਡਲ ਦੇ ਆਧਾਰ ਤੇ ਆਮ ਆਦਮੀ ਪਾਰਟੀ ਜਾਊ। ਜਿਹਦੇ 3 ਸਾਲ ਤਾਂ ਤੁਸੀਂ ਮਾਡਲ ਦੀ ਦਿੱਲੀ ਦੀ ਨਕਲ ਮਾਰਦੇ ਰਹੇ ਹੋ।
ਜਾਓ।